ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab USA ਤੇ। ਅਸੀਂ ਬੈਠੇ ਹਾਂ ਜੀ ਪਿੰਡ ਨੰਗਲ ਲੁਬਾਣਾ, ਗੱਲਬਾਤ ਕਰਾਉਂਦੇ ਹਾਂ ਜੀ ਬਾਈ ਗੁਰਜੋਤ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਤੁਹਾਡਾ ਵੀ ਭਾਜੀ, ਸਾਡੇ ਪਿੰਡ ਆਇਆਂ ਦਾ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸੋਨੀ ਭਾਈ ਦਾ ਬਹੁਤ ਬਹੁਤ thank you ਅਤੇ ਤਜਿੰਦਰ ਭਾਜੀ ਤੇਜੇ ਜੋ ਸਾਡੇ ਪਿੰਡ ਦੇ ਹੀ ਬਸ਼ਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਉਹਨਾਂ ਨੇ ਆਪਣੀ ਟੀਮ ਸਾਡੇ ਪਿੰਡ ਇੱਥੇ 41ਵੀਂ ਬਰਸੀ 'ਤੇ ਭੇਜੀ ਹੈ ਅਤੇ ਸਾਰਾ ਕਵਰ ਕਰ ਰਹੇ ਆ ਬਾਬੇ ਦਾ ਮੇਲਾ। ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ, ਅੱਜ ਬਾਬਾ ਦਲੀਪ ਸਿੰਘ ਜੀ ਦੀ 241ਵੀਂ ਬਰਸੀ ਸੀ। ਤੁਸੀਂ ਜੀ ਹੁਣ ਮੇਲੇ 'ਚੋਂ ਆਏ ਹੋ, ਮੇਲੇ ਦੇ ਰੰਗ ਢੰਗ ਦੇਖੇ, ਕਿਵੇਂ ਲਹਿਰਾਂ ਵਹਿਰਾਂ ਹੋਈਆਂ ਪਈਆਂ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਮੇਲੇ ਦੀ ਸ਼ਾਨੋ ਸ਼ੌਕਤ ਦਿਨ ਬ ਦਿਨ ਹੋਰ ਵੀ ਜ਼ਿਆਦਾ ਵੱਧ ਰਹੀ ਹੈ। ਇਸ ਵਾਰ 241ਵੀਂ ਬਰਸੀ ਹੈ ਅਤੇ ਔਰ ਪਿੰਡ ਦਾ ਉਤਸ਼ਾਹ ਬਹੁਤ ਜ਼ਿਆਦਾ ਹੁੰਦਾ ਇਸ ਟਾਈਮ ਦੇ ਉੱਤੇ। ਪਿੰਡ ਦਾ, NRIs ਦਾ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਹੈ। ਇਸ ਕਰਕੇ ਮੇਲੇ ਦੇ ਜਾਹੋ ਜਲਾਲ ਦਿਨੋਂ ਦਿਨ ਵਧੀਆ ਹੁੰਦੇ ਜਾ ਰਹੇ ਆ, ਬਹੁਤ ਵਧੀਆ ਹੋ ਰਿਹਾ ਜੀ।
ਜਿਹੜਾ ਇਹ ਸਥਾਨ ਆ, ਜਿਹੜੀ ਇਹ ਬਾਬੇ ਦੀ ਜਗ੍ਹਾ ਇਹ ਜਾਂ ਗੁਰੂ ਘਰ ਆ ਇਹ, ਇਹਦੀ ਕੋਈ ਮਹੱਤਤਾ ਇਹ ਨਹੀਂ ਹੈ ਵੀ ਲੋਕਾਂ ਨੇ ਕਹੀ, ਲੋਕਾਂ ਨੇ ਕਹੀ ਨਹੀਂ, ਤੁਹਾਡੇ ਨਾਲ ਆਪਣਾ ਕੁਛ, ਤੁਸੀਂ ਇੱਥੇ ਪਿੰਡ 'ਚ ਰਹਿੰਦੇ ਹੋ, ਪਿੰਡ 'ਚ ਵਿਚਰਦੇ ਹੋ, ਤੁਹਾਡੇ ਨਾਲ ਕੋਈ ਇਹੋ ਜਿਹੀ ਕੋਈ ਗੱਲ ਕੋਈ ਸਾਂਝੀ ਕਰੋ ਜਿਹਦੇ ਨਾਲ ਲੱਗੇ ਕਿ ਹਾਂ ਬਈ ਵਾਕਿਆ ਹੀ ਵੀ ਜੇ ਇੰਨਾ ਮੇਲਾ ਲੱਗਿਆ, ਲੱਖਾਂ ਲੋਕ ਆਉਂਦੇ ਨੇ। ਹੁਣ ਦੇਖੋ ਇਸ ਮੇਲੇ 'ਚ ਤਾਂ ਆਉਣ ਜਾਣ 'ਚ NRI ਦਾ ਕਿਰਾਇਆ ਹੀ ਅਰਬਾਂ ਰੁਪਈਆ ਲੱਗ ਗਿਆ।
ਬਿਲਕੁਲ ਜੀ ਬਿਲਕੁਲ, ਉਹ ਤਾਂ ਗੱਲ ਠੀਕ ਹੈ ਤੁਹਾਡੀ, ਪਰ ਫਿਰ ਵੀ ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਜੀ ਬਾਬਾ ਦਲੀਪ ਸਿੰਘ ਸਾਡੇ ਪਿੰਡ ਦੇ ਬਾਨੀ ਨੇ, ਉਹਨਾਂ ਨੇ ਸਾਰਾ ਪਿੰਡ ਸਾਡਾ ਵਸਾਇਆ, ਇੱਥੇ ਲਿਆ ਕੇ ਲੋਕ ਬਿਠਾ ਕੇ ਇਸ ਜਗ੍ਹਾ ਦੇ ਉੱਤੇ ਇਕੱਠੇ ਕਰਕੇ ਇੱਕ ਪਿੰਡ ਵਸਾਇਆ ਸੀ, ਠੀਕ ਹੈ ਜੀ। ਫਿਰ ਉਹਨਾਂ ਦੇ ਬਹੁਤ ਵਧੀਆ ਪਾਏ ਪੂਰਨੇ ਸੀ ਕਿ ਦੁਨੀਆ ਨੂੰ ਰੱਬ ਵਾਲੇ ਪਾਸੇ ਨੂੰ ਜੋੜਨਾ ਜਾਂ ਹੋਰ ਵੀ ਜਿਹੜੇ ਉਤਸ਼ਾਹਿਤ ਕਰਨਾ, ਸਿੱਖਿਅਤ ਕਰਨਾ ਲੋਕਾਂ ਨੂੰ, ਦਬੜੇ ਕੁਸੜੇ ਲੋਕਾਂ ਨੂੰ ਲਿਆ ਕੇ ਇੱਥੇ ਵਧੀਆ ਤਰੀਕੇ ਨਾਲ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਉਹਨਾਂ ਨੂੰ। ਇਸ ਕਰਕੇ ਅਗਾਂਹ ਤੋਂ ਅਗਾਂਹ ਉਹਨਾਂ ਦੀ ਇਹੀ ਦੇਣ ਹੈ ਪਿੰਡ ਨੂੰ ਕਿ ਉਹਨਾਂ ਨੇ ਜੋ ਪਿੰਡ ਦਾ ਵਸਾਇਆ ਸੀ, ਅਗਾਂਹ ਤੋਂ ਅਗਾਂਹ ਉਹਨਾਂ ਦੇ ਅਗਾਂਹ ਜਿਹੜੇ ਵੰਸ਼ਜ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਬਾਬਾ ਜੀ ਦੀ ਬਰਸੀ ਮਨਾ ਰਹੇ ਹੈ ਔਰ ਇਸੇ ਕਰਕੇ ਉਹਨਾਂ ਦਾ ਬਾਬਾ ਜੀ ਦੇ ਨਾਲ ਇੰਨਾ ਲਗਾਅ ਹੈ ਕਿ ਹੁਣ ਚਲੋ ਆਪਾਂ ਕਹਿ ਸਕਦੇ ਹਾਂ ਕਿ ਬਾਬਾ ਜੀ ਤਾਂ ਚਲੋ ਚਲੇ ਗਏ, ਠੀਕ ਹੈ ਜੀ, ਪਰ ਉਹ ਉਹਨਾਂ ਦੇ ਜਾਣ ਤੋਂ ਬਾਅਦ ਉਹ ਆਤਮਾ ਪਰਮਾਤਮਾ ਦੇ ਨਾਲ ਮੇਲ, ਹਾਂਜੀ, ਪਰਮਾਤਮਾ ਦੇ ਨਾਲ ਉਸ ਆਤਮਾ ਦਾ ਪਰਮਾਤਮਾ ਨਾਲ ਮੇਲ ਹੋਣ ਕਰਕੇ ਅਸੀਂ ਉਸ ਨੂੰ ਨਿਰੰਕਾਰ ਦਾ ਰੂਪ ਹੀ ਮੰਨਦੇ ਹਾਂ ਅਤੇ ਇਸ ਕਰਕੇ ਫਿਰ ਉਹਨਾਂ ਦਾ ਮੇਲਾ ਸਾਨੂੰ ਹਰ ਸਾਲ ਅਸੀਂ ਮਨਾਉਂਦੇ ਹਾਂ, ਬਹੁਤ ਉਤਸ਼ਾਹ ਨਾਲ ਮਨਾਉਂਦੇ ਹਾਂ ਜੀ।
ਸਦਾ ਹਾਜ਼ਰ ਰਹਿੰਦੀਆਂ। ਇਹ ਜਿਹੜਾ ਮੇਲਾ NRI ਵੀਰ ਇੰਨੇ ਆਏ, ਇੰਨਾ ਰੁਪਈਆ ਪੈਸਾ ਖਰਚ ਹੋਇਆ,
ਹਾਂਜੀ,
ਤਾਂ ਉਹ ਜੇ ਕੋਈ ਇੱਥੇ ਕੋਈ ਗੱਲਬਾਤ ਬਾਬਾ ਜੀ ਦੇ ਕੋਈ ਕਿਰਪਾ, ਕੋਈ ਗੁਰੂ ਸਾਹਿਬ ਦੀ ਕੋਈ ਮਹਿਮਾ ਹੈਗੀ ਆ ਤਾਂ ਹੀ ਉਹ ਆ ਕੇ ਕਰਦੇ ਆ ਕਿ ਇੱਕ ਬਸ ਠੁੱਕਬਾਜੀ ਦੇ ਕੰਮ ਚੱਲੀ ਜਾਂਦਾ?
ਨਹੀਂ, ਮਹਿਮਾ ਤਾਂ ਜ਼ਰੂਰ ਹੈ ਜੀ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਹੀ ਹੈ ਕਿ ਇੰਨੇ NRIs ਆ ਰਹੇ ਆ ਜਾਂ ਉਹ ਚੀਜ਼ ਹੈ, ਹਰ ਕਿਸੇ ਦਾ ਕੋਈ ਨਾ ਕੋਈ ਆਪਣਾ ਹੈ ਹੀ ਹੈ ਜੀ, ਕੁਛ ਨਾ ਕੁਛ ਉਹਨਾਂ ਨੇ ਉੱਥੋਂ ਪਾਇਆ ਹੈ, ਉੱਥੋਂ ਪ੍ਰਾਪਤ ਕੀਤਾ ਹੈ, ਤਾਂ ਹੀ ਸਾਰੀਆਂ ਗੱਲਾਂ ਹੋ ਰਹੀਆਂ ਜੀ, ਠੀਕ ਹੈ ਜੀ। ਤਾਂ ਹੀ NRIs ਦਾ ਵੀ ਇੰਨਾ ਉਤਸ਼ਾਹ ਹੈ ਕਿ ਇੰਨੀ ਡੋਨੇਸ਼ਨ ਦੇ ਰਹੇ ਆ ਉਸ ਗੁਰਦੁਆਰੇ ਨੂੰ, ਤਾਂ ਜੋ ਵੀ ਹੈ। ਅਤੇ ਇਸ ਤੋਂ ਇਲਾਵਾ ਵੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੇਖੋ, ਇਨਸਾਨ ਮਾਨਤਾ ਤਾਂ ਸਾਰੀ ਉਮਰ ਕਰਦਾ ਰਹਿੰਦਾ, ਗੁਰਦੁਆਰਿਆਂ ਤੋਂ ਵੀ ਕਰਦਾ, ਹਰ ਚੀਜ਼ ਤੋਂ ਕਰਦਾ, ਪਰ ਇਨਸਾਨਾਂ ਦੀਆਂ ਮਾਨਤਾਵਾਂ ਪੂਰੀਆਂ ਹੁੰਦੀਆਂ ਤਾਂ ਹੀ ਤਾਂ ਉਹਨਾਂ ਦਾ ਅਗਾਂਹ ਤੋਂ ਅਗਾਂਹ ਆਪਣਾ ਜੋ ਉਹਨਾਂ ਦਾ ਵਿਸ਼ਵਾਸ ਆ ਉਹ ਦ੍ਰਿੜ ਹੁੰਦਾ ਜਾਂਦਾ ਦਿਨੋਂ ਦਿਨ।
ਤੁਹਾਡਾ ਪਿੰਡ ਇੰਨਾ ਸੋਹਣਾ, ਇੰਨਾ ਸਮਰੱਥ ਆ, ਘਰਾਂ ਬਾਰਾਂ ਵਾਲੀ ਤਾਂ ਕੋਈ ਘਾਟ ਨਹੀਂ ਹੈ।
ਬਿਲਕੁਲ ਜੀ, ਬਿਲਕੁਲ। ਨਹੀਂ, ਕਿਸੇ ਗੱਲ ਦੀ ਕੋਈ ਘਾਟ ਨਹੀਂ ਹੈ ਜੀ, ਬਹੁਤ ਸੰਪੂਰਨ ਪਿੰਡ ਹੈ ਸਾਡਾ।
ਬਾਕੀ ਐਜੂਕੇਸ਼ਨ, ਹੈਲਥ ਜਾਂ ਕੋਈ ਹਸਪਤਾਲ ਵਗੈਰਾ ਜਾਂ ਕੋਈ ਕਾਲਜ ਵਗੈਰਾ ਕੋਈ?
ਦੇਖੋ ਜੀ, ਇੱਕ ਚੀਜ਼ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਐਜੂਕੇਸ਼ਨ, ਹੈਲਥ ਜਿਹੜੀ ਆ ਉਹ ਥੋੜ੍ਹਾ ਜਿਹਾ ਸਾਡੇ ਪਿੰਡ ਨੂੰ ਥੋੜ੍ਹਾ ਜਿਹਾ ਪਛੜ ਗਿਆ। ਸਾਡਾ ਪਿੰਡ ਐਕਚੁਅਲ ਇਹ ਲੁਬਾਣਿਆਂ 'ਚੋਂ ਸਭ ਤੋਂ ਪੜ੍ਹਿਆ ਲਿਖਿਆ ਪਿੰਡ ਮੰਨਿਆ ਜਾਂਦਾ ਸੀ। ਸਾਡੇ ਪਿੰਡ ਦੇ ਬਹੁਤ ਬਹੁਤ ਵੱਡੇ ਆਫੀਸਰ ਹੋਏ ਆ, ਬਹੁਤ ਆਰਮੀ ਦੇ ਵਿੱਚ ਬਹੁਤ ਸੀਨੀਅਰ ਆਫੀਸਰ ਸਾਡੇ ਪਿੰਡ ਤੋਂ ਹੋਏ ਆ, ਹੋਰ ਪੰਜਾਬ ਗਵਰਨਮੈਂਟ ਦੇ ਬਹੁਤ ਵੱਡੇ ਵੱਡੇ ਆਫੀਸਰ ਹੋਏ ਆ। ਪਰ ਹੁਣ ਕੁਛ ਟਾਈਮ ਤੋਂ ਆ ਕੇ ਸਾਡੇ ਪਿੰਡ ਦੇ ਵਿੱਚ ਥੋੜ੍ਹੀ ਜਿਹੀ ਇਹ ਦਿੱਕਤ ਆ ਗਈ ਹੈ।
ਇੱਕੋ ਕੰਮ ਹੋਣਾ, ਜਾਂ ਅਫਸਰੀ ਹੋਣੀ ਹੈ ਜਾਂ ਬਾਹਰ ਜਾ ਹੋਣਾ।
ਹਾਂਜੀ ਹਾਂਜੀ, ਇਹ ਬਿਲਕੁਲ, ਇਹ ਹੁਣ ਮੋਸਟਲੀ ਜਿਹੜਾ ਇਹ ਵਹਾਅ ਜਿਹੜਾ ਉਹ ਬਾਹਰ ਵਾਲੇ ਪਾਸੇ ਨੂੰ ਚੱਲ ਰਿਹਾ, ਇਸ ਕਰਕੇ। ਔਰ ਦੂਸਰੀ ਗੱਲ ਇਹ ਵੀ ਹੈ ਕਿ ਐਜੂਕੇਸ਼ਨ ਕਿਉਂ ਪਿੱਛੇ ਜਾ ਰਹੀ ਹੈ, ਕਿਉਂਕਿ ਜੇ ਕੋਈ ਬੱਚਾ ਪਲੱਸ 2, 10+2 ਕਰਦਾ ਹੈ, ਉਸ ਤੋਂ ਬਾਅਦ
UPSC ਦੇ ਜਿਹੜੇ ਐਗਜ਼ਾਮ ਨੇ ਉਹ ਔਖੇ ਨੇ ਤੇ Ilets ਦੇ ਸੌਖੇ ਨੇ।
ਬਿਲਕੁਲ ਜੀ, ਬਿਲਕੁਲ, ਇਹ ਥੋੜ੍ਹਾ ਜਿਹਾ ਹੈ ਹੀ ਹੈ ਜੀ। ਪਰ UPSC ਦਾ ਦੇਖੋ ਜੀ, ਇੱਕ ਇੰਡੀਅਨ ਸਿਸਟਮ ਥੋੜ੍ਹਾ ਜਿਹਾ ਮਾੜਾ ਜ਼ਰੂਰ ਜੀ, ਕਿਉਂਕਿ UPSC ਵਾਸਤੇ ਤਿਆਰੀ ਕਰਦੇ ਕਰਦੇ ਲੋਕ ਵਿਚਾਰਿਆਂ ਦਾ ਬੁਰਾ ਹਾਲ ਹੋ ਜਾਂਦਾ ਜੀ। ਉਹ ਵੀ ਥੋੜ੍ਹਾ ਜਿਹਾ ਜੇ ਇਹ ਥੋੜ੍ਹਾ ਜਿਹਾ ਸਿਸਟਮ ਸੌਖਾ ਕਰ ਦੇਣ ਤਾਂ ਫਿਰ ਤਾਂ ਹਰ ਕੋਈ ਬੱਚਾ ਉਤਸ਼ਾਹਿਤ ਹੋਊਗਾ ਜੀ।
ਜਿਹੜੇ 50-50 ਲੱਖ ਰੁਪਈਆ ਲਾ ਕੇ ਜਾਂਦੇ ਨੇ, ਇਹ ਕੋਈ ਇੱਦਾਂ ਤਾਂ ਨਹੀਂ ਵੀ ਆਪਣਾ ਕੋਈ ਸ਼ਰੀਕੇ ਦੀ ਜਿੱਦ ਨਾਲ ਜਾਂ ਆਪਣੇ ਸ਼ੌਕਬਾਜ਼ੀ ਨਾਲ ਚਲੇ ਜਾਂਦੇ ਨੇ? ਕਿਉਂਕਿ ਜਿਹੜਾ 50 ਲੱਖ ਰੁਪਈਆ ਲਾ ਕੇ ਜਿਹੜਾ ਬੱਚਾ ਪੜ੍ਹਾਈ ਕਰੂਗਾ, ਨਿਰਾ ਪੁਰਾ ਤਾਂ ਉਹ ਖਾਲੀ ਜਾਂਦਾ ਨਹੀਂ ਹੈ, ਕਿਤੇ ਨਾ ਕਿਤੇ ਤਾਂ ਉਹ ਰੈਂਕ ਲੈ ਕੇ ਬੈਠੂਗਾ।
ਨਹੀਂ, ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਹੈ ਕਿ ਜਿਹੜਾ ਐਜੂਕੇਸ਼ਨ ਸਿਸਟਮ ਇੰਡੀਆ ਦਾ ਥੋੜ੍ਹਾ ਜਿਹਾ ਸਰਲ ਕਰਨਾ ਪੈਣਾ ਇਹਨਾਂ ਨੂੰ, ਠੀਕ ਹੈ ਜੀ। ਅਦਰਵਾਈਜ਼ ਫਿਰ ਜੇ, ਕਿਉਂਕਿ ਅੱਜ ਕੱਲ੍ਹ ਤੁਸੀਂ ਇਕੱਲੇ ਸਾਡੇ ਪਿੰਡ ਦੀ ਨਾ ਨੋਟ ਕਰੋ, ਤੁਸੀਂ ਪੰਜਾਬ ਦਾ ਨੋਟ ਕਰੋ, ਇੰਡੀਆ ਦਾ ਨੋਟ ਕਰੋ, ਜਿੱਥੇ ਵੀ ਸਟੂਡੈਂਟਸ ਨੂੰ ਜੋ ਸੌਖਾ ਲੱਗੂਗਾ ਨਾ, ਸਟੂਡੈਂਟ ਉਸ ਪਾਸੇ ਨੂੰ ਜਾਊਗਾ। ਅਗਰ ਉਹਨਾਂ ਨੂੰ ਬਾਹਰ ਜਾਣਾ ਸੌਖਾ ਲੱਗਦਾ ਹੈ ਨਾ, ਠੀਕ ਹੈ ਜੀ, ਤੇ ਉਹ ਉਹਨਾਂ ਨੇ ਆਪਣੇ ਆਪ ਹੀ ਉਹਨਾਂ ਨੇ ਕਹਿਣਾ ਵੀ ਹਾਂ ਜੀ ਠੀਕ ਹੈ, ਅਸੀਂ ਬਾਹਰ ਨੂੰ ਚਲੇ ਜਾਈਏ, ਅਸੀਂ ਇੱਥੇ ਨਾ ਰਹਿ ਕੇ ਇੱਥੇ ਜੋਬ ਦੀ ਤਿਆਰੀ ਨਾ ਕਰੀਏ। ਜੇ ਉਸ ਸਿਸਟਮ ਨੂੰ ਆਪਾਂ ਥੋੜ੍ਹਾ ਜਿਹਾ ਸਰਲ ਕਰ ਦਾਂਗੇ ਕਿਸੇ ਨਾ ਕਿਸੇ ਤਰੀਕੇ, ਉਹਨਾਂ ਨੂੰ ਥੋੜ੍ਹਾ ਬੈਨੀਫਿਟ ਹੋ ਜਾਊਗਾ ਉਸ ਗੱਲ ਦਾ। ਫਿਰ ਸਭ ਤੋਂ ਵੱਡੀ ਗੱਲ ਹੈ ਕਿ ਯਕੀਨੀ ਬਣਾਉਣਾ ਪੈਣਾ ਵੀ ਉਹਨਾਂ ਨੂੰ ਨੌਕਰੀਆਂ ਕਿਤੇ ਨਾ ਕਿਤੇ ਮਿਲ ਜਾਣ। ਇਹ ਨਾ ਹੋਵੇ ਵਿਚਾਰੇ ਪੜ੍ਹ ਕੇ ਦੁਬਾਰਾ ਇੰਨੀ ਹਾਇਰ ਐਜੂਕੇਸ਼ਨ ਦੇ ਨਾਲ ਉਹ ਬੱਚੇ ਦੁਬਾਰਾ ਆਪਣੀਆਂ ਫੀਲਡ 'ਚ ਲੜਦੇ ਵੀ ਰਹਿਣ, ਫਿਰ ਦੁਬਾਰਾ ਵਿਚਾਰੇ ਉੱਦਾਂ ਦੇ ਉੱਦਾਂ ਰਹਿ ਜਾਣ, ਫਿਰ ਔਖਾ ਹੋ ਜਾਂਦਾ। ਉਹਦੇ ਨਾਲੋਂ ਫਿਰ ਉਹਨਾਂ ਨੂੰ ਇਹ ਚੰਗਾ ਲੱਗਦਾ ਕਿ ਅਸੀਂ ਬਾਹਰ ਚੱਲ ਜਾਈਏ, ਕਿਤੇ ਨਾ ਕਿਤੇ ਸਾਡਾ ਬਾਹਰ ਜਾ ਕੇ ਕਾਮਯਾਬ ਹੋ ਜਾਣਾ। ਔਰ ਸਭ ਤੋਂ ਵੱਡੀ ਗੱਲ ਤੁਸੀਂ, ਚਲੋ ਸਾਡੇ ਪਿੰਡ ਤਾਂ ਬਹੁਤ ਬਾਅਦ ਦੀ ਗੱਲ ਹੈ, ਮੈਂ ਤੁਹਾਨੂੰ ਦੱਸਣ ਲੱਗਾ ਵੀ ਸਾਊਥ ਦੇ ਵਿੱਚ ਸਭ ਤੋਂ ਐਜੂਕੇਟਡ ਬੰਦੇ ਆ, ਠੀਕ ਹੈ ਜੀ, ਸਾਊਥ ਦੇ ਵਿੱਚ। ਪਰ ਸਾਊਥ ਵਾਲਿਆਂ ਨੇ ਸਭ ਤੋਂ ਪਹਿਲਾਂ ਚੁਣਿਆ ਬਾਹਰ ਜਾਣਾ। ਸਾਊਥ ਦੇ ਵਿੱਚ ਜੇ ਕੋਈ ਬੰਗਲੌਰ ਤੋਂ ਇੰਜੀਨੀਅਰਿੰਗ ਕਰਦਾ, ਸਭ ਤੋਂ ਪਹਿਲਾਂ ਉਹ ਬਾਹਰਲੇ ਦੇਸ਼ ਉਹਨਾਂ ਨੂੰ ਇਨਵਾਈਟ ਕਰਦੇ, ਉਹ ਉਸੇ ਟਾਈਮ ਨਿਕਲ ਜਾਂਦੇ ਆ ਜੀ। ਕਿਉਂ ਨਿਕਲ ਜਾਂਦੇ? ਕਿ ਇੱਥੇ ਉਹਨਾਂ ਨੂੰ ਖੱਜਲ ਹੋਣਾ ਪੈਣਾ ਜੀ। ਠੀਕ ਹੈ ਜੀ, ਇਸ ਕਰਕੇ ਕਿਸੇ ਹੱਦ ਤੱਕ ਸਿਰਫ ਜਨਤਾ ਦਾ ਕਸੂਰ ਨਾ ਕਹੀਏ, ਸਿਸਟਮ ਦਾ ਬਹੁਤ ਵੱਡਾ ਫੇਲੀਅਰ ਹੈਗਾ ਇਸ ਚੀਜ਼ ਦੇ ਪਿੱਛੇ ਕਿ ਬਹੁਤ ਵਧੀਆ ਡਾਕਟਰ, ਬਹੁਤ ਵਧੀਆ ਇੰਜੀਨੀਅਰ ਜਿਹੜੇ ਆ ਉਹ ਸਾਡੇ ਦੇਸ਼ਾਂ ਤੋਂ ਛੱਡ ਕੇ ਅਤੇ ਉਹ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਪ੍ਰਵਾਸ ਕਰ ਰਹੇ ਆ।
ਜੇ ਸਾਡੇ ਬੱਚਿਆਂ ਨੂੰ, ਸਾਡੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਨਾ ਦੇ ਕੇ ਬਾਹਰ ਭੇਜਿਆ ਜਾ ਰਿਹਾ, ਫਿਰ ਸਾਡੇ ਸਟੇਟ ਦੀਆਂ, ਸਾਡੇ ਰਾਜ ਦੀਆਂ ਕੁਰਸੀਆਂ 'ਤੇ ਦੂਸਰੇ ਸਟੇਟਾਂ ਦੇ ਕਿਵੇਂ ਬਹਿ ਗਏ?
ਦੇਖੋ ਜੀ, ਇਹ ਥੋੜ੍ਹਾ ਜਿਹਾ ਇਹ ਚੀਜ਼ ਤਾਂ ਹੈ ਸਾਡੇ ਹੁਣ ਇਹ ਚੀਜ਼ ਚਲੋ ਆਪਾਂ ਰਾਜਨੀਤਿਕ ਗੱਲ ਹੋ ਜੂਗੀ, ਚਲੋ ਮੈਂ ਕਰ ਦਿੰਦਾ ਇਸ ਗੱਲ 'ਤੇ ਵੀ ਕਿ ਥੋੜ੍ਹਾ ਥੋੜ੍ਹਾ ਬਹੁਤ ਸਾਡੇ ਪੰਜਾਬ ਦੀ ਸਟੇਟ ਦੇ ਨਾਲ ਸੈਂਟਰ ਗੌਰਮੈਂਟ ਧੱਕਾ ਕਰ ਰਹੀ ਹੈ ਜੀ। ਸਾਡੀਆਂ ਨੌਕਰੀਆਂ 'ਤੇ ਡਾਕਾ ਵੱਜ ਰਿਹਾ, ਸਾਡੇ ਪਾਣੀਆਂ 'ਤੇ ਡਾਕਾ ਵੱਜ ਰਿਹਾ, ਠੀਕ ਹੈ ਜੀ। ਸੈਂਟਰ ਗੌਰਮੈਂਟ ਸਾਡੀ ਸਟੇਟ ਨੂੰ ਥੋੜ੍ਹਾ ਜਿਹਾ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਵੱਖ ਵੱਖ ਟਾਈਮਾਂ ਦੇ ਉੱਤੇ ਵੱਖ ਵੱਖ ਲਹਿਰਾਂ ਦਾ ਜਿਹੜਾ ਪ੍ਰਭਾਵ ਆਉਂਦਾ ਰਿਹਾ। ਚਲੋ ਅੱਤਵਾਦ ਦਾ ਟਾਈਮ ਆ ਗਿਆ ਜਾਂ ਕੁਛ ਵੀ ਆ ਗਿਆ ਜਾਂ ਖਾਲਿਸਤਾਨ ਦੀ ਲਹਿਰ ਚੱਲ ਪਈ, ਠੀਕ ਹੈ ਜੀ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸੈਂਟਰ ਗੌਰਮੈਂਟ ਨੇ ਹਮੇਸ਼ਾ ਪੰਜਾਬ ਨਾਲ ਜ਼ਿਆਦਤੀ ਕੀਤੀ ਹੈ। ਜੇ ਪੰਜਾਬ ਦੀਆਂ ਨੌਕਰੀਆਂ 'ਤੇ ਸਭ ਤੋਂ ਪਹਿਲਾਂ ਹੱਕ ਜਿਹੜਾ ਪੰਜਾਬ ਦਾ ਹੋਵੇ, ਠੀਕ ਹੈ ਜੀ, ਅਤੇ ਬਹੁਤ ਹੱਦ ਤੱਕ ਸਾਡੇ ਮਸਲੇ ਕਾਫੀ ਹੱਦ ਤੱਕ ਹੱਲ ਹੋ ਸਕਦੇ ਆ। ਹੁਣ ਤੁਸੀਂ ਦੇਖਿਆ ਹੀ ਹੋਊਗਾ ਕਿ PSPCL ਦੀਆਂ ਨੌਕਰੀਆਂ ਦੇ ਵਿੱਚ ਮੋਸਟਲੀ ਜਿਹੜੇ ਆ ਉਹ ਰਾਜਸਥਾਨ ਤੋਂ ਭਰਤੀ ਕੀਤੇ ਗਏ ਆ ਜੀ। ਬੈਂਕਾਂ ਦੀਆਂ ਜਿੰਨੀਆਂ ਵੀ ਨੌਕਰੀਆਂ ਸਾਰੀਆਂ ਹਰਿਆਣਾ ਅਤੇ ਹਿਮਾਚਲ ਵਾਲਿਆਂ ਨੂੰ ਮਿਲ ਰਹੀਆਂ, ਪੰਜਾਬ ਵਾਲਿਆਂ ਨੂੰ ਨਹੀਂ ਮਿਲ ਰਹੀਆਂ, ਠੀਕ ਹੈ ਜੀ। ਪੰਜਾਬ ਵਾਲੇ ਬੱਚੇ ਹਜੇ ਵੀ ਖੱਜਲ ਹੋ ਰਹੇ ਆ, ਪੜ੍ਹ ਕੇ ਖੱਜਲ ਹੋ ਰਹੇ ਆ। ਕਾਫੀ ਹੱਦ ਤੱਕ ਇੱਦਾਂ ਦਾ ਹੈਗਾ ਹਿਸਾਬ ਕਿਤਾਬ। ਇਹ ਚੀਜ਼ਾਂ ਦੇਖਣੀਆਂ ਪੈਣੀਆਂ ਸਾਨੂੰ।
ਹੁਣ ਪੰਜਾਬ ਦੀ ਸਰਕਾਰ ਨੇ ਇੱਕ ਮਿਸ਼ਨ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਇਹਦੀ ਕਿਵੇਂ ਮਦਦ ਕਰਦੇ ਹੋ?
ਬਿਲਕੁਲ ਜੀ, ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ। ਚਲੋ ਇਹ ਥੋੜ੍ਹਾ ਬਹੁਤਾ ਇਹ ਚੀਜ਼ ਹੈ ਕਿ ਚਲੋ ਤੀਜੇ ਸਾਲ ਹੀ ਸੀ, ਥੋੜ੍ਹਾ ਬਹੁਤਾ ਐਕਸ਼ਨ ਤਾਂ ਜ਼ਰੂਰ ਹੋਇਆ ਨਸ਼ਿਆਂ ਦੇ ਖਿਲਾਫ, ਤਾਂ ਵਧੀਆ ਗੱਲ ਹੈ, ਵਧੀਆ ਗੱਲ ਨੂੰ ਵਧੀਆ ਕਹਿਣਾ ਵੀ ਚਾਹੀਦਾ ਹੈ। ਬਾਕੀ ਸਾਡੀ ਪਿੰਡ ਦੀ ਪੰਚਾਇਤ ਵੀ ਇਸ ਟਾਈਮ ਜਿਹੜੀ ਹੈ ਨਾ ਨਸ਼ਿਆਂ ਦੇ ਪੂਰੇ ਖਿਲਾਫ ਚੱਲ ਰਹੀ ਹੈ। ਕਾਫੀ ਹੱਦ ਤੱਕ ਜੋ ਇੱਥੇ ਪਿੰਡ ਦੇ ਵਿੱਚ ਹੋ ਰਿਹਾ ਸੀ, ਕਾਫੀ ਹੱਦ ਤੱਕ ਉਹਨਾਂ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜੀ।
ਕਿਉਂਕਿ ਜਿੱਥੇ ਜ਼ਿਆਦਾ ਪੈਸਾ ਹੁੰਦਾ, ਨਸ਼ਾ ਉੱਥੇ ਹੀ ਚੱਲਦਾ।
ਬਿਲਕੁਲ ਜੀ।
ਜਿਹਦੇ ਕੋਲ ਆਟੇ ਜੋਗੇ ਪੈਸੇ ਨਹੀਂ ਹੋਣਗੇ, ਉਹ ਤਾਂ ਬੀੜੀ ਜਰਦੇ ਨਾਲ ਕੰਮ ਸਾਰ ਲੂਗਾ। ਜਿਹੜੇ ਮਹਿੰਗੇ ਨਸ਼ੇ ਆ, ਉਹ ਜ਼ਿਆਦਾ ਪੈਸੇ ਵਾਲੇ ਲੋਕਾਂ 'ਚ ਪਣਪਦੇ ਨੇ। ਤਾਂ ਤੁਹਾਨੂੰ ਲੱਗਦਾ ਵੀ ਤੁਹਾਡੇ ਪਿੰਡ 'ਚ ਕੋਈ ਸੁਧਾਰ ਹੋ ਗਿਆ ਅੱਗੇ ਨਾਲੋਂ?
ਨਹੀਂ, ਅਜੇ ਤੱਕ ਤਾਂ ਕੋਈ ਨਹੀਂ, ਪਰ ਇਹ ਹੈ ਕਿ ਚਲੋ ਇੱਕ ਲਹਿਰ ਚੱਲ ਪਈ ਹੈ, ਬਹੁਤ ਵਧੀਆ ਟਾਈਮਿੰਗ ਹੈ। ਜੇ ਇਸ ਟਾਈਮ ਵੀ ਅਸੀਂ ਸਾਂਭ ਲਿਆ ਤਾਂ ਚਲੋ ਕਾਫੀ ਹੱਦ ਤੱਕ ਸੁਧਾਰ ਹੋ ਜਾਊਗਾ।
ਤੁਸੀਂ ਤੇ ਤੁਹਾਡੇ ਬੱਚੇ ਹੁਣ ਕੀ ਕਰ ਰਹੇ ਹੋ ਇਸ ਟਾਈਮ?
ਮੈਂ ਤਾਂ ਜੀ ਇੱਥੇ ਸ਼ੋਪ ਕਰਦਾ ਜੀ ਪਿੰਡ ਦੇ ਵਿੱਚ, ਇੱਕ ਮੇਰੀ ਆਪਣੀ ਸ਼ੋਪ ਹੈ ਜੀ, ਗ੍ਰਾਹਕ ਸੇਵਾ ਕੇਂਦਰ ਦੇ ਨਾਂ ਦੀ ਮੇਰੀ ਦੁਕਾਨ ਹੈ ਇੱਥੇ ਪਿੰਡ ਦੇ ਵਿੱਚ, ਠੀਕ ਹੈ ਜੀ। ਔਰ ਮੇਰੇ ਬੱਚੇ ਹੈ, ਛੋਟੇ ਹੈ। ਵੱਡਾ ਬੇਟਾ ਜਿਹੜਾ ਉਹ ਫਿਫਥ ਕਲਾਸ ਦੇ ਵਿੱਚ ਕੈਂਬਰਿਜ ਪੜ੍ਹ ਰਿਹਾ ਕਪੂਰਥਲੇ, ਅਤੇ ਛੋਟਾ ਹਜੇ ਇੱਕ ਨਰਸਰੀ ਦੇ ਵਿੱਚ ਪੜ੍ਹ ਰਿਹਾ ਮੇਰਾ, ਉਹ ਵੀ ਕੈਂਬਰਿਜ ਹੀ ਪੜ੍ਹਦਾ ਜੀ।
ਤੁਸੀਂ ਨਹੀਂ ਬਾਹਰ ਜਾਣ ਦਾ ਰਾਹ ਚੁਣਿਆ?
ਮੈਂ ਜੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ US ਦੇ ਵਿੱਚ 11 ਸਾਲ ਰਹਿ ਕੇ ਆਇਆ ਜੀ, ਅਤੇ ਮੈਨੂੰ ਬਾਅਦ 'ਚ ਫਿਰ 2013 ਦੇ ਵਿੱਚ ਵਾਪਸ ਆਉਣਾ ਪੈ ਗਿਆ ਸੀ ਕੋਈ ਮਜਬੂਰੀ ਕਰਕੇ। ਆਇਆ ਤਾਂ ਮੈਂ ਵੀ ਉੱਥੋਂ ਹੀ ਆ, US ਤੋਂ ਹੀ ਆਇਆ।
ਤੇ ਦੁਬਾਰਾ ਜਾਣ ਦਾ ਫਿਰ?
ਦੇਖ ਲਾਂਗੇ ਜੀ, ਕੋਈ ਨਹੀਂ, ਜੋ ਬਣਦਾ ਹੈ, ਜਿਸ ਹਿਸਾਬ ਨਾਲ ਤਾਂ ਗੱਲ ਬਣਦੀ ਹੋਊਗੀ, ਅਗਰ ਪਰਮਾਤਮਾ ਨੇ ਚਾਹਿਆ ਜਾਣਾ ਤਾਂ ਫਿਰ ਜਾਣਾ ਤਾਂ ਪੈਣਾ ਹੀ ਆ ਜੀ, ਠੀਕ ਹੈ ਜੀ।
ਨਹੀਂ, ਪਰਮਾਤਮਾ ਨੇ ਚਾਹਿਆ, ਪਰਮਾਤਮਾ ਤਾਂ ਕਹਿੰਦਾ ਘੁੰਮੋ ਫਿਰੋ ਤੁਸੀਂ, ਸਭ ਕਰੋ, ਵੀ ਤੁਹਾਡਾ ਦਿਲ ਹੈ। ਤੁਹਾਨੂੰ ਜਿਵੇਂ ਕਹਿੰਦੇ ਆ ਵੀ ਜਦੋਂ ਉੱਧਰ ਬਰਫਾਂ ਪੈਣ ਲੱਗ ਜਾਂਦੀਆਂ ਨੇ, ਉੱਥੇ ਦਿਹਾੜੀ ਨਹੀਂ ਲੱਗਦੀ, ਉਦੋਂ ਕਹਿੰਦੇ ਨੇ ਮਿੱਟੀ ਵਾਜਾਂ ਮਾਰਨ ਲੱਗ ਜਾਂਦੀ ਆ। ਤੁਹਾਨੂੰ ਇਹ ਮਿੱਟੀ ਨੇ ਬੰਨ੍ਹ ਕੇ ਰੱਖਿਆ ਕਿ ਅਜੇ ਕਾਗਜ਼ ਨਹੀਂ ਬਣੇ ਹੈ?
ਨਹੀਂ ਜੀ, ਇਹ ਮਿੱਟੀ ਨੇ ਹੀ ਬੰਨ੍ਹ ਕੇ ਰੱਖਿਆ ਜੀ। ਕਾਗਜ਼ ਕੁਛ ਵੀ, ਕੋਸ਼ਿਸ਼ ਤਾਂ ਆਪਣੇ ਵੱਲੋਂ ਮੈਂ ਪੂਰੀ ਕਰ ਰਿਹਾ ਜੀ ਜਾਣ ਦੀ, ਪਰ ਬਾਕੀ ਜਿਹੜੀ ਤੁਸੀਂ ਬਰਫਾਂ ਦੀ ਗੱਲ ਕਰਦੇ ਹੋ ਜੀ, ਬਰਫਾਂ ਦੇ ਵਿੱਚ ਮੈਂ 6 ਸਾਲ ਮੈਂ ਬਰਫਾਂ ਦੇ ਵਿੱਚ ਹੀ ਕੰਮ ਕੀਤਾ ਉੱਥੇ, ਠੀਕ ਹੈ ਜੀ। ਮੈਂ ਗੈਸ ਸਟੇਸ਼ਨ ਦੇ ਉੱਤੇ।
ਮਤਲਬ ਮਿੱਟੀ ਦੀ ਆਵਾਜ਼ ਤੁਸੀਂ ਜਮਾਂ ਨਹੀਂ ਸੁਣੀ ਵੀ ਜਿੰਨੀ ਮਰਜ਼ੀ ਆਵਾਜ਼ਾਂ ਮਾਰ ਲਾ, ਮੈਂ ਨਹੀਂ ਮੁੜਦਾ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ। ਐਕਚੁਅਲ ਘਰੇਲੂ ਮਜਬੂਰੀਆਂ ਹੋ ਜਾਂਦੀਆਂ, ਬਾਕੀ ਉਹ ਮਿੱਟੀ ਆਵਾਜ਼ ਮਾਰ ਲੈਂਦੀ ਹੈ ਜੀ, ਫਿਰ ਹੀ ਆਉਂਦਾ ਬੰਦਾ ਉੱਥੋਂ ਵਾਪਸ, ਠੀਕ ਹੈ ਜੀ।
ਚਲੋ, ਕਿਸੇ ਕੰਮ ਤਾਂ ਰੱਖਣਾ ਆਪਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਛਾ ਜੀ, ਬਾਈ ਜੀ ਨਾਲ ਗੱਲਾਂ ਬਹੁਤ ਸੋਹਣੀਆਂ ਲੱਗੀਆਂ। ਚੰਗਾ ਜੀ ਬਾਈ।